ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਬਿਆਸਾ ਦਰਿਆ ਤੋਂ, ਮੈਂ ਬਿਆਸਾ ਦਾ ਪਿਛਲੇ ਦਿਨਾਂ ਦੇ ਵਿੱਚ ਪੜ੍ਹ ਰਿਹਾ ਸੀ, ਇਹ ਬੜਾ ਕਮਾਲ ਦਾ ਕਈ ਦਰਿਆਵਾਂ ਦੇ ਨਾਲ ਨਾ ਸੰਬੰਧ ਆ ਸਾਡਾ ਗਹਿਰਾ। ਇਹ ਇੱਕੋ ਇੱਕ ਦਰਿਆ ਹੈ ਜਿਹਦਾ ਜ਼ਿਕਰ, ਹਾਲਾਂਕਿ ਗੰਗਾ, ਜਮਨਾ, ਸਰਸਵਤੀ ਇਹਦਾ ਜ਼ਿਕਰ, ਕਾਂਸੀ ਕਾਂਤੀਪੁਰੀ ਦੁਆਰਾ, ਗੰਗਾ ਜਮਨਾ ਕੇਲ ਕਦਾਰਾ, ਇਹ ਜ਼ਿਕਰ ਜ਼ਰੂਰ ਆਉਂਦੇ ਨੇ, ਪਰ ਪੰਜਾਬ ਦੀ ਧਰਤੀ ਦਾ ਇੱਕੋ ਇੱਕ ਦਰਿਆ ਜਿਹਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਆਇਆ ਹੈ, ਉਹ ਦਰਿਆ ਦਾ ਨਾਮ ਹੈ ਬਿਆਸ। ਜਿਹਨੂੰ ਬਾਣੀ ਵਿੱਚ ਜਗ੍ਹਾ ਮਿਲ ਜੇ ਉਹ ਸਤਿਕਾਰਯੋਗ ਹੋ ਜਾਂਦਾ ਨਾ। ਉਹ ਕਹਿੰਦੇ ਨੇ ਗੋਬਿੰਦਵਾਲ ਗੋਬਿੰਦਪੁਰੀ ਸਮ ਜਲਣ ਤੀਰ ਬਿਪਾਸ ਬਣਾਇਓ। ਇਹ ਨਾ ਜਿਹੜਾ ਬਿਆਸ ਦਰਿਆ ਹੈ, ਸ਼ਾਇਦ ਮੈਂ ਕੱਲ ਕੇ ਪਰਸੋਂ ਵੀ ਜ਼ਿਕਰ ਕਰ ਰਿਹਾ ਸੀ, ਇਹ ਰੋਹਤਾਂਗ ਤੋਂ ਚੱਲਦਾ ਹੈ। ਰੋਹਤਾਂਗ ਰੋਹਤਾਂਗ ਦੇ ਕੋਲ ਬਿਆਸ ਕੁੰਡ ਹੈ, ਇਹ ਉੱਥੋਂ ਸ਼ੁਰੂ ਹੁੰਦਾ ਹੈ। ਕੁੱਲੂ, ਮਨਾਲੀ, ਕਾਂਗੜਾ ਹੁੰਦਿਆਂ ਹੋਇਆਂ, ਇਹ ਮੈਂ ਇੱਕ ਬੇਨਤੀ ਹੋਰ ਕਰਦਾ, ਇਹ ਉਹ ਦਰਿਆ ਹੈ ਜਿਹਦੇ ਤੇ ਦੁਨੀਆ ਦਾ ਸਭ ਤੋਂ ਵੱਡਾ ਮਿੱਟੀ ਦਾ ਬੰਨ ਬਣਿਆ ਹੋਇਆ, ਪੌਂਗ ਡੈਮ। ਇਹ ਬਿਆਸ ਦੇ ਕਿਨਾਰੇ ਤੇ ਬਣਿਆ ਹੈ। ਜਿਸ ਤਰ੍ਹਾਂ ਭਾਖੜਾ ਡੈਮ ਹੈ ਨਾ ਸਤਲੁਜ ਦੇ ਗੋਬਿੰਦ ਸਾਗਰ ਝੀਲ ਤੇ ਬਣਿਆ, ਇਹ ਪੌਂਗ ਡੈਮ ਇੱਥੇ ਬਿਆਸ ਦੇ ਕਿਨਾਰੇ ਤੇ ਬਣਿਆ ਹੈ। ਰਿਜ਼ਰਵਾਇਰ ਹੈ ਬਹੁਤ ਵੱਡਾ ਉੱਥੇ। ਇਹ ਕਪੂਰਥਲੇ ਜ਼ਿਲ੍ਹੇ ਤੋਂ ਪੰਜਾਬ ਦੇ ਵਿੱਚ ਐਂਟਰ ਹੁੰਦਾ ਹੈ, ਜ਼ਿਲ੍ਹਾ ਕਪੂਰਥਲਾ ਤੋਂ ਪੰਜਾਬ ਦੇ ਵਿੱਚ ਐਂਟਰ ਹੁੰਦਾ। ਇਹ ਦਰਿਆ ਜਿਹੜਾ ਹੈਗਾ ਮਾਝੇ ਦੇ ਵਿੱਚ ਦੀ ਲੰਘਦਾ ਹੈ। ਮਾਝੇ ਵਿੱਚ ਦੀ ਲੰਘ ਕੇ ਵੱਡੇ ਸ਼ਹਿਰ ਤਿੰਨ ਨੇ ਇਸ ਦਰਿਆ ਦੇ ਕਿਨਾਰੇ ਤੇ। ਗੋਇੰਦਵਾਲ ਸਾਹਿਬ ਬਿਲਕੁਲ ਕਿਨਾਰੇ ਤੇ ਹੈ, ਖਡੂਰ ਸਾਹਿਬ ਇਸ ਦਰਿਆ ਦੇ ਬਿਲਕੁਲ ਨੇੜੇ ਹੈ, ਤੇ ਤੀਸਰਾ ਹੈ ਅੰਮ੍ਰਿਤਸਰ ਸਾਹਿਬ, ਇਸ ਦਰਿਆ ਦੇ ਬਿਲਕੁਲ ਨਜ਼ਦੀਕ ਹੈ। ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਜਿਹੜੀ ਹੰਸਲੀ ਸੀ, ਜਿਹੜੀ ਬਾਅਦ ਵਿੱਚ ਤਾਂ ਉੱਥੇ ਨਹਿਰ ਬਣ ਗਈ ਸੀ, ਪਹਿਲੋਂ ਇਹ ਹੰਸਲੀ ਬਿਆਸਾ ਦਰਿਆ ਤੋਂ ਆਉਂਦੀ ਸੀ, ਇੱਕ ਵਿਸ਼ੇਸ਼ ਨਹਿਰ ਜਿਹੜੀ ਦਰਬਾਰ ਸਾਹਿਬ ਅੰਮ੍ਰਿਤਸਰ ਸਰੋਵਰ ਹੈ ਨਾ ਜਿਹੜਾ, ਉਹਦੇ ਵਿੱਚ ਬਿਆਸ ਦਰਿਆ ਦਾ ਪਾਣੀ ਪੈਂਦਾ ਸੀ। ਸੋ ਸਾਹਿਤਕ ਦਰਿਆ ਹੈ ਸਾਡਾ, ਸਾਹਿਤਕ ਚੀਜ਼ਾਂ ਸੰਭਾਲ ਲੈਣੀਆਂ ਚਾਹੀਦੀਆਂ ਨੇ। ਬਸ ਇੱਕੋ ਇੱਕ ਦਰਿਆ ਬਚ ਗਿਆ ਪੰਜਾਬ ਦੀ ਧਰਤੀ ਤੇ ਜਿਹੜਾ ਸਾਫ਼ ਸੁਥਰਾ ਹੈ, ਨਹੀਂ ਤਾਂ।